ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਭਾਜੀ ਨਾਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਸ ਚੜ੍ਹਦੀ ਕਲਾ ਜੀ।
ਅੱਜ ਹੀ ਆਏ ਹੋ?
ਕੱਲ੍ਹ ਆਏ ਸੀ ਸ਼ਾਮ ਨੂੰ ਜੀ।
ਕੱਲ੍ਹ ਨੂੰ ਸ਼ਾਮ ਨੂੰ। ਹਰ ਸਾਲ ਆਉਂਦੇ ਹੋ?
ਹਾਂਜੀ ਹਾਂ।
ਠੀਕ ਹੈ ਜੀ। ਤਾਂ ਬੱਚੇ ਬਾਰੇ ਜਾਣਕਾਰੀ ਦਿਓ ਜੀ ਥੋੜ੍ਹੀ ਜੀ। ਕੀ ਨਾਮ ਹੈ ਜੀ ਇਹਨਾਂ?
ਇਹ ਦਰਬਾਰ, ਇਹ ਨਾ ਦਰਬਾਰ ਇਹ ਹੈਗਾ ਜੀ ਆਪਣੇ ਦੇਵਰਾਜ ਰਣੀਆਂ ਦਾ ਬੱਚਾ ਹੈਗਾ ਇਹ। ਇਹਦਾ ਨਾਮ ਹੈਗਾ ਮਹਿਤਾਬ ਤੇ ਮਾਂ ਜੀ ਸੀਗੀ ਜਿਹੜੀ ਮਾਂ ਜੀ ਸੀਗੀ ਜੀ ਉਹ ਆਪਣੀ ਕੀ ਉਹ ਭੁੱਲ ਗਿਆ ਦਿਮਾਗ ਤੋਂ ਨਿਕਲ।
ਮਹਿਤਾਬ। ਹਾਂਜੀ,
ਮਾਂ ਇਹਦੀ ਸੀਗੀ ਜੀ ਉਹ ਪੰਜਾਬ ਵਾਲੀ ਸ਼ਾਨ ਦੀ।
ਪੰਜਾਬ ਵਾਲੀ ਸ਼ਾਨ ਦੀ।
ਹਾਂਜੀ, ਮਾਂ ਪੰਜਾਬ ਵਾਲੀ ਸ਼ਾਨ ਸੀਗੀ ਤੇ 5.5 ਸਾਲ ਤੋਂ 6 ਸਾਲ ਦੀ ਉਮਰ ਹੋਊਗੀ ਜੀ ਇਹਦੀ।
ਠੀਕ ਹੈ ਜੀ। 5.5-6 ਸਾਲ ਦੀ।
5.5 ਤੋਂ 6 ਸਾਲ ਦੇ ਵਿੱਚ ਦੀ ਉਮਰ ਹੋਊਗੀ ਜੀ।
ਠੀਕ ਹੈ ਜੀ।
ਇਹ ਪਿੰਡ ਆਸੀ ਕਲਾਂ, ਜ਼ਿਲ੍ਹਾ ਲੁਧਿਆਣੇ 'ਚ।
ਲੁਧਿਆਣੇ ਤੋਂ। ਅੱਗੇ ਵੀ ਆਉਂਦੇ ਹੋ ਜੀ?
ਹਾਂਜੀ, ਹਰ ਸਾਲ ਆਉਂਦੇ।
ਠੀਕ ਹੈ ਜੀ। ਤਾਂ ਤੁਹਾਡੇ ਕੋਲ ਜਾਣਕਾਰੀ ਲੈਣੀ ਹੈ ਵੀ ਇਹਨਾਂ ਦੀ ਉਮਰ ਕਿੰਨੀ ਕੁ ਹੋ ਜਾਂਦੀ ਹੈ ਜੀ?
ਹਾਂਜੀ, ਸਾਡੇ ਘਰੇ ਇੱਕ ਘੋੜੀ ਦੀ ਲਗਭਗ 33 ਤੋਂ 35 ਸਾਲ ਦੀ, ਉਹ ਪੱਕੀ ਸ਼ੋਰ ਨਹੀਂ ਹੈਗੀ, 33 ਤੋਂ 35 ਸਾਲ ਦੀ ਹੋ ਗਈ, ਲਾਸਟ ਈਅਰ ਮਰੀ ਜੀ।
33 ਤੋਂ 35 ਸਾਲ ਉਮਰ ਹੋ ਜਾਂਦੀ ਆ।
35 ਸਾਲ, ਹਾਂ, 35 ਤੋਂ 40 ਸਾਲ ਤੱਕ ਮੈਕਸੀਮਮ ਲਾਈਫ ਹੁੰਦੀ ਹੈ ਜੀ ਘੋੜੇ ਦੀ।
ਠੀਕ ਹੈ ਜੀ। ਵੀ ਜੇ ਬਿਮਾਰੀ ਬਮੂਰੀ ਤੋਂ ਬਚੇ ਰਹਿਣ।
ਹਾਂਜੀ, ਉਹ ਤਾਂ ਰੱਬ, ਹਾਂ, ਮੈਕਸੀਮਮ 40 ਸਾਲ ਹੈ ਜੀ ਐਵੇਂ।
ਹਾਂਜੀ, ਬਾਕੀ ਮਹਾਰਾਜ ਮਹਾਰਾਜ ਲੰਮੀਆਂ ਉਮਰਾਂ ਕਰਨ। ਇਹ ਵੀ ਘਰ ਦੇ ਜੀ ਹੁੰਦੇ ਨੇ, ਹਨਾ ਜੀ?
ਹਾਂਜੀ ਹਾਂਜੀ ਹਾਂ ਜੀ, ਮੈਂਬਰ ਆ ਜੀ ਘਰ ਦੇ, ਇੱਕ ਮੈਂਬਰ ਆ ਜੀ, ਮੈਂਬਰ।
ਹਾਂਜੀ। ਤੁਹਾਡੀ ਆਵਾਜ਼ ਪਛਾਣ ਲੈਂਦੀ ਹੈ ਜੀ?
ਹਾਂਜੀ ਹਾਂਜੀ, ਜਾਣਦੇ ਆ ਜੀ।
ਠੀਕ ਹੈ ਜੀ। ਪੂਰੀ ਸਮਝ ਹੁੰਦੀ ਹੈ ਇਹਨਾਂ ਨੂੰ।
ਹਾਂਜੀ ਹਾਂਜੀ,
ਤਾਂ ਸਰਦੀਆਂ 'ਚ ਇਹਨਾਂ ਦੀ ਖੁਰਾਕ ਕਿਹੜੀ ਹੁੰਦੀ ਹੈ ਜੀ?
ਸਰਦੀਆਂ ਥੋੜ੍ਹੀ ਗਰਮ ਚੀਜ਼ਾਂ ਜਿਵੇਂ ਮੋਠ ਹੋ ਜਾਂਦੇ ਥੋੜ੍ਹੇ ਜੀ, ਮੋਠ ਪਾ ਦਈਦੇ ਇਹਨਾਂ ਨੂੰ ਥੋੜ੍ਹੇ ਜਿਹੇ ਤੇ ਮੋਠ ਤੇ ਬਾਜਰਾ ਥੋੜ੍ਹਾ ਜਿਹਾ ਸਰਦੀਆਂ 'ਚ ਪਾ ਦਈਦਾ ਜੀ।
ਨਹੀਂ, ਗਰਮੀਆਂ ਤੇ ਸਰਦੀਆਂ ਦਾ ਫਰਕ ਹੁੰਦਾ ਖੁਰਾਕ ਦਾ?
ਜਿਵੇਂ ਗਰਮੀ ਆ ਜਾਂਦੀ ਹੈ ਫਿਰ ਜੌਂ ਹੋ ਜਾਂਦੇ ਨੇ ਨਾਲ, ਤੇ ਜੌਂ, ਹਾਂ, ਫਿਰ ਮੋਠ ਰੋਕ ਦਈਦੇ ਨੇ ਜੀ।
ਜੌਂ ਆ ਜਾਂਦੇ ਨੇ। ਠੀਕ ਹੈ ਜੀ।
ਹਾਂ
ਤਾਂ ਜਿਹੜੇ ਵੀ ਆਪਣੇ ਵੀਰ ਨਵਾਂ ਘੋੜੀਆਂ ਰੱਖਣੀਆਂ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ ਜੀ?
ਹਾਂਜੀ। ਜਿਹੜੀ ਨਵੀਂ ਮੇਰੀ ਸੋਚਣੀ ਜੀ, ਗੱਭਣ ਘੋੜੀ ਲੈਣੀ ਚਾਹੀਦੀ ਹਰ ਇੱਕ ਬੰਦੇ ਨੂੰ।
ਗੱਭਣ ਘੋੜੀ।
ਗੱਭਣ ਘੋੜੀ ਲੈਣੀ ਚਾਹੀਦੀ ਆ। ਇੱਕ ਤਾਂ ਉਹਦਾ ਐਂ ਆ ਵੀ ਜਦੋਂ ਚਲੋ ਗੱਭਣ ਘੋੜੀ ਸੂੰਦੀ ਆ, ਬੱਚਾ ਵਧੀਆ ਆ ਜਾਂਦਾ ਵਾ ਤੇ ਤੁਹਾਡੀ ਇੱਕ ਕਿਸਮ ਦੀ ਘੋੜੀ ਫ੍ਰੀ ਹੋ ਜਾਂਦੀ ਆ, ਬੱਚਾ ਬੱਚਾ ਫ੍ਰੀ ਹੋ ਜਾਂਦਾ, ਚੀਜ਼ ਫ੍ਰੀ ਹੋ ਜਾਂਦੀ, ਕੱਢ ਲੈਂਦੀਆਂ।
ਠੀਕ ਹੈ ਜੀ। ਠੀਕ, ਵੀ ਖਰਚਾ ਕੱਢ ਲੈਂਦੀਆਂ ਆਪਦਾ ਖਰਚਾ।
ਜਿਹੜੀ ਦੂਜੀ ਤੁਸੀਂ ਅੱਜ ਬੱਚਾ ਲੈਣਾ, ਕੋਈ 6 ਮਹੀਨੇ ਦਾ ਲੈਣਾ, 3-4 ਸਾਲ ਤੁਸੀਂ ਉਡੀਕ ਕਰੋਗੇ ਉਹਦੀ ਤੇ ਉੱਪਰ ਰਾਈਡ ਤੋਂ ਵੀ ਵਾਂਝੇ ਰਹੋਗੇ ਉਹਨਾਂ ਚਿਰ, ਤੇ ਉਹ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਤੁਸੀਂ ਅੱਜ ਹੀ ਲੈ ਕੇ ਅੱਜ ਹੀ ਰਾਈਡ ਕਰ ਲੈਣੀ ਹੈਗੀ ਆ।
ਇਹ ਰਾਈਡ ਕਰਾਉਂਦਾ ਜੀ?
ਹਾਂਜੀ, ਰਾਈਡ ਕਰੋ, ਸਾਰੇ ਘੋੜੇ ਰਾਈਡ।
ਠੀਕ ਹੈ। ਇਹਨਾਂ ਦੀ ਚਾਲ ਜਿਵੇਂ ਹੁੰਦੀ ਹੈ, ਇੱਕ ਚਾਲ ਹੁੰਦੀ ਆ ਜਿਵੇਂ ਤੁਰਦੀਆਂ ਨੇ, ਉਹ ਕਢਾਉਣੀ ਪੈਂਦੀ ਹੈ ਜਾਂ ਤੁਸੀਂ ਆਪ ਹੀ ਟ੍ਰੇਨਡ ਕਰ ਲੈਂਦੇ ਹੋ ਕੋਈ ਟ੍ਰੇਨਰ ਤੋਂ?
ਹਾਂ ਹਾਂ, ਨਹੀਂ, ਅਸੀਂ ਕਢਵਾਉਂਦੇ ਹਾਂ ਜੀ, ਕਢਵਾਉਂਦੇ ਹਾਂ। ਹਾਂਜੀ, ਟ੍ਰੇਨ।
ਵੀ ਪੂਰਾ ਇਹਨਾਂ ਦਾ ਜਿਵੇਂ ਬੱਚੇ ਨੂੰ ਸਕੂਲ ਪੜ੍ਹਾਉਂਦੇ ਆ, ਉਵੇਂ ਇਹਨਾਂ ਦਾ ਸਾਰਾ ਹੁੰਦਾ ਸਿਸਟਮ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਨਹੀਂ, ਜਿਵੇਂ ਮੈਂ ਜ਼ਿਆਦਾਤਰ ਆਪਾਂ ਸੁਣਨ ਨੂੰ ਵੀ ਮਿਲਦਾ, ਜੇ ਨਵੇਂ ਕਿਸੇ ਨੇ ਰੱਖਣਾ ਹੁੰਦਾ ਨਾ, ਉਹਨੂੰ ਇੱਕ ਦੋ ਜਾਣੇ ਸਲਾਹ ਦੇ ਦਿੰਦੇ ਨੇ ਵੀ ਬਈ ਖਰਚਾ ਬਹੁਤ ਆ ਘੋੜੀਆਂ ਦਾ। ਖਰਚਾ ਚਲੋ ਮੰਨਦੇ ਹੈਗਾ ਵੀ ਆ।
ਨਹੀਂ ਬਾਈ, ਠੀਕ ਹੈ, ਮੰਨਦਾ ਮਹਿੰਗਾ ਸ਼ੌਂਕ ਤਾਂ ਹੈਗਾ ਇਹ। ਮੈਂ ਇਕੱਲਾ ਸ਼ੌਂਕ ਨਹੀਂ ਕਹਿੰਦਾ, ਸ਼ੌਂਕ ਨਾਲ ਇਨਕਮ ਦਾ ਸੋਰਸ ਵੀ ਹੈਗਾ ਇਹ 'ਚ।
ਠੀਕ ਆ ਜੀ।
ਤੁਸੀਂ ਇੱਕ ਬੰਦਾ 10 ਕਿੱਲੇ ਦੀ ਖੇਤੀ ਕਰਦਾ, ਇੱਕ ਬੰਦਾ ਇੱਕ ਵਧੀਆ ਘੋੜੀ ਲੈ ਕੇ ਰੱਖਦਾ, 10 ਕਿੱਲਿਆਂ ਨੂੰ ਬੀਟ ਕਰੂਗੀ ਆਪ ਦਾ ਖਾਣਾ
ਠੀਕ ਆ ਜੀ। ਵੀ ਮਤਲਬ ਆਪਦਾ ਖਰਚਾ ਕੱਢ ਹੀ ਸਕਦੀ।
ਕੱਢ ਕੇ 10 ਕਿੱਲੇ ਤੋਂ ਵੱਧ ਆਮਦਨ ਹੋਊਗੀ ਤੁਹਾਨੂੰ ਜੇ ਘੋੜੀ ਵਧੀਆ ਲਈ ਹੈ ਤੁਹਾਡੀ, ਵਧੀਆ ਘੋੜੀ ਤੋਂ ਗੱਭਣ ਕਰਾਉਂਦੇ ਸਾਰਾ ਕੁਝ।
ਠੀਕ ਆ ਜੀ। ਠੀਕ ਹੈ। ਤੁਸੀਂ ਹੁਣ ਇੱਥੇ ਦੋ ਘੋੜੇ ਲੈ ਕੇ ਆਏ ਹੋ?
ਹਾਂਜੀ, ਦੋਨੇ ਘੋੜੇ ਜੀ।
ਤਾਂ ਉੱਦਾਂ ਤੁਸੀਂ ਘਰੇ ਕਿੰਨੇ ਜਾਨਵਰ ਪਾਲੇ ਆ ਜੀ?
25 ਕੁ ਜਾਨਵਰ ਹੋਣਗੇ ਸਾਡੇ ਕੋਲ।
25 ਜਾਨਵਰ, ਠੀਕ ਆ। ਆਪ ਹੀ ਸੇਵਾ ਕਰਦੇ?
ਆਪ ਹੀ ਕਰਦੇ ਆ ਜੀ, ਬਾਕੀ ਬੰਦੇ ਕਰਦੇ ਆ ਸੇਵਾ, ਆਪ ਤੁਹਾਨੂੰ ਪਤਾ ਨਹੀਂ ਜੇ ਹੁੰਦਾ ਕਰ।
ਨਹੀਂ, ਟਾਈਮ ਤਾਂ ਫਿਰ ਵੀ ਦੇਣਾ ਤਾਂ ਪੈਂਦਾ ਹੀ ਹੈ।
ਸਵੇਰੇ ਸ਼ਾਮ ਦਿੰਦੇ ਆ ਜੀ, ਸਵੇਰੇ ਸ਼ਾਮ, ਬਾਕੀ ਸਾਡਾ ਆਪਦਾ ਕੰਮ ਆ ਜੀ ਉੱਧਰ ਦੇ ਦਿੰਦੇ ਆ।
ਹਾਂਜੀ, ਚਲੋ ਵਧੀਆ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਬਹੁਤ ਵਧੀਆ ਜਾਣਕਾਰੀ ਲੱਗੀ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ ਤੁਹਾਡਾ।